ਇਸ ਵੇਲੇ ਦੀ ਇੱਕ ਬੇਹੱਦ ਹੀ ਵੱਡੀ ਤੇ ਖਾਸ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਪੰਜਾਬ ਦੇ ਵਿੱਚ ਜਿਹੜੇ ਰਹਿਣ ਵਾਲੇ ਲੋਕ ਨੇ, ਉਹ ਜਿਹੜੇ ਕੈਨੇਡਾ ਜਾਣਾ ਚਾਹੁੰਦੇ ਨੇ ਜਾਂ ਫਿਰ ਜਿਹੜੇ ਕੈਨੇਡਾ ਦੇ ਵਿੱਚ ਰਹਿੰਦੇ ਨੇ, ਉਹਨਾਂ ਦੇ ਲਈ ਇਹ ਖਬਰ ਬੇਹੱਦ ਹੀ ਖਾਸ ਹੈ ਤੇ ਬੇਹੱਦ ਹੀ ਮਹੱਤਵਪੂਰਨ ਹੈ, ਕਿਉਂਕਿ ਜਿੱਥੇ ਇੱਕ ਪਾਸੇ ਪਿਛਲੇ ਕੁਝ ਦਿਨਾਂ ਪਹਿਲਾਂ ਦੇਖਿਆ ਗਿਆ ਕੈਨੇਡਾ ਦੇ ਨਿਯਮ ਜਿਹੜੇ ਨੇ ਕਾਫੀ ਸਖਤ ਕਰ ਦਿੱਤੇ ਜਾਂਦੇ ਨੇ, ਜਿਸ ਤੋਂ ਬਾਅਦ ਜਿਹੜੇ ਉੱਥੇ ਰਹਿਣ ਵਾਲੇ ਲੋਕ ਨੇ ਉਹਨਾਂ ਨੂੰ ਕਾਫੀ ਦਿੱਕਤਾਂ ਪਰੇਸ਼ਾਨੀਆਂ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ ਤੇ ਉਸ ਤੋਂ ਬਾਅਦ ਜਿਹੜੇ ਦੁਬਾਰਾ ਭਾਰਤ ਤੋਂ ਜਾਣਾ ਚਾਹੁੰਦੇ ਸੀ, ਪੰਜਾਬ ਤੋਂ ਜਾਣਾ ਚਾਹੁੰਦੇ ਸੀ, ਉਹ ਵੀ ਕਾਫੀ ਖੱਜਲ ਖੁਆਰ ਹੁੰਦੇ ਨਜ਼ਰ ਆਉਂਦੇ ਨੇ। ਪਰ ਹੁਣ ਜਿਹੜਾ ਦੇਖਿਆ ਜਾ ਰਿਹਾ ਹੈ, ਕੈਨੇਡੀਅਨ ਸਰਕਾਰ ਦੇ ਵੱਲੋਂ ਬੇਹੱਦ ਹੀ ਜੋ ਇੱਕ ਨਰਮਾਈ ਵਰਤੀ ਗਈ ਹੈ ਤੇ ਨਵੀਂ ਕੈਬਨਿਟ ਬਣਾਉਣ ਤੋਂ ਇੱਕ ਦਿਨ ਬਾਅਦ ਕੈਨੇਡਾ ਨੇ ਵੀਰਵਾਰ ਨੂੰ ਨਵੇਂ ਸੰਸਦ ਸੈਸ਼ਨ ਦੇ ਲਈ ਸਰਕਾਰ ਦੀਆਂ ਪ੍ਰਮੁੱਖ ਵਿਧਾਨਕ ਤਰਜੀਹਾਂ ਦੇ ਵਿੱਚੋਂ ਜਿਹੜੇ ਨਿੱਜੀ ਆਮਦਨ ਟੈਕਸ ਨੇ ਉਹਨਾਂ ਦੇ ਵਿੱਚ ਮਹੱਤਵਪੂਰਨ ਕਟੌਤੀ ਦਾ ਐਲਾਨ ਕਰ ਦਿੱਤਾ ਹੈ। ਦੱਸ ਦਈਏ ਕਿ ਇਸ ਦੇ ਐਲਾਨ ਦੇ ਨਾਲ ਜਿਹੜੇ ਲੋਕ ਨੇ, ਆਮ ਲੋਕ ਉੱਥੇ ਰਹਿਣ ਵਾਲੇ, ਉਹਨਾਂ ਨੂੰ ਕਾਫੀ ਜੋ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ ਉਹ ਹੁਣ ਨਹੀਂ ਕਰਨਾ ਪਵੇਗਾ। ਨਿੱਜੀ ਟੈਕਸ ਦੀ ਗੱਲ ਕਰੀਏ ਤਾਂ ਉਹ ਘਟਾ ਦਿੱਤਾ ਗਿਆ ਹੈ ਤੇ ਟੈਕਸ ਘਟਾ ਕੇ 15% ਤੋਂ 14% ਕਰ ਦਿੱਤਾ ਗਿਆ ਹੈ। ਤੇ ਇਹ ਵੀ ਗੱਲ ਜਿਹੜੀ ਦੱਸੀ ਜਾ ਰਹੀ ਹੈ, 1 ਜੁਲਾਈ 2025 ਤੋਂ ਇਹ ਜਿਹੜੇ ਟੈਕਸ ਨੇ ਉਹ ਲਾਗੂ ਵੀ ਕਰ ਦਿੱਤੇ ਜਾਣਗੇ। ਜਿਹੜਾ 14% ਟੈਕਸ ਘਟਾ ਕੇ ਕੀਤਾ ਗਿਆ, 15 ਤੋਂ ਘਟਾ ਕੇ 14 ਕੀਤਾ ਗਿਆ, ਇਹ ਹੁਣ 1 ਜੁਲਾਈ ਤੋਂ ਲਾਗੂ ਵੀ ਕਰ ਦਿੱਤੇ ਜਾਣਗੇ। ਦੱਸ ਦਈਏ ਕੈਨੇਡੀਅਨ ਸਰਕਾਰ ਦੇ ਵੱਲੋਂ ਇਹ ਵੀ ਗੱਲ ਕਹੀ ਗਈ ਹੈ, ਜਿਹੜੇ 22 ਮਿਲੀਅਨ ਕੈਨੇਡੀਅਨ ਨੇ ਉਹਨਾਂ ਨੂੰ ਇਸ ਦਾ ਲਾਭ ਮਿਲਣ ਦੀ ਪੂਰੀ ਉਮੀਦ ਹੈ। ਸਰਕਾਰ ਦਾ ਅਨੁਮਾਨ ਹੈ ਜਿਹੜੇ ਦੋ ਆਮਦਨ ਵਾਲੇ ਪਰਿਵਾਰ ਨੇ 2026 ਤੱਕ ਸਾਲਾਨਾ 840 ਅਮਰੀਕੀ ਡਾਲਰ ਤੱਕ ਬਚਤ ਕਰ ਸਕਣਗੇ। ਤੇ ਪਹਿਲਾਂ ਬਚਤ ਦੇ ਜਿਹੜੇ ਆਸਾਰ ਸੀ ਉਹ ਕਾਫੀ ਘੱਟ ਸੀ, ਕਿਉਂਕਿ ਟੈਕਸ ਕਾਫੀ ਵਧਿਆ ਹੋਇਆ ਸੀਗਾ, 15% ਟੈਕਸ ਦੇਣਾ ਪੈਂਦਾ ਸੀ ਪਰ ਬੰਦੇ ਦੇ ਹਿਸਾਬ ਨਾਲ, ਜਿਹੜਾ ਇੱਕ ਬੰਦੇ ਦੀ ਕਮਾਈ ਹੈ, ਪਰ ਉਸ ਦੇ ਵਿੱਚ ਜਦੋਂ 14% ਕਰ ਦਿੱਤੀ ਗਈ ਹੈ ਤੇ ਉਹ ਦੋ ਪਰਿਵਾਰ ਜਿਹੜੇ ਇਕੱਠੇ ਕੰਮ ਕਰਦੇ ਨੇ ਉਹਨਾਂ ਨੂੰ ਇਸ ਦੇ ਵਿੱਚ ਕਾਫੀ ਕਟੌਤੀ ਦੇਖੀ ਜਾਵੇਗੀ ਤੇ ਕਾਫੀ ਇਸ ਦਾ ਵਿੱਚ ਲਾਭ ਮਿਲੇਗਾ। ਸੋ ਲਗਾਤਾਰ ਜਿਹੜੇ ਆਮ ਲੋਕ ਨੇ, ਜਿਹੜੇ ਉੱਥੇ ਜਾ ਕੇ ਰਹਿ ਰਹੇ ਨੇ, ਸਿਟੀਜ਼ਨਸ਼ਿਪ ਦੇ ਤੇ ਹੈਗੇ ਨੇ ਉੱਥੇ, ਤੇ ਉੱਥੇ ਜਿਹੜੇ ਹੁਣ ਬਾਕੀ ਉੱਥੇ ਜਾਣਾ ਚਾਹੁੰਦੇ ਨੇ, ਉਹਨਾਂ ਦੇ ਲਈ ਵੀ ਜਿਹੜੇ ਰੂਲ ਨੇ ਉਹ ਕਾਫੀ ਹੁਣ, ਪਹਿਲੇ ਸਖਤ ਸੀ, ਹੁਣ ਉਹ ਕਾਫੀ ਨਰਮਾਈ ਵਰਤ ਦਿੱਤੀ ਗਈ ਹੈ, ਜਿਸ ਤੋਂ ਬਾਅਦ ਜਿਹੜੇ ਉੱਥੇ ਰਹਿੰਦੇ ਲੋਕ ਨੇ ਉਹਨਾਂ ਨੂੰ ਕਾਫੀ ਲਾਭ ਮਿਲੇਗਾ। ਪੰਜਾਬੀਆਂ ਨੂੰ, ਉੱਥੇ ਰਹਿਣ ਵਾਲਿਆਂ ਨੂੰ ਕਾਫੀ ਲਾਭ ਮਿਲੇਗਾ, ਕਿਉਂਕਿ ਜ਼ਿਆਦਾਤਰ ਲੋਕ ਉੱਥੇ ਕੈਨੇਡਾ ਦੇ ਵਿੱਚ ਪੰਜਾਬ ਦੇ ਰਹਿੰਦੇ ਨੇ, ਉਹਨਾਂ ਨੂੰ ਕਾਫੀ ਲਾਭ ਮਿਲਣ ਦੇ ਆਸਾਰ ਨੇ। ਤੇ 22 ਮਿਲੀਅਨ ਜਿਹੜੇ ਲੋਕ ਨੇ ਉਹਨਾਂ ਨੂੰ ਇੱਕ ਦੇਖਿਆ ਜਾ ਸਕਦਾ ਹੈ ਕਾਫੀ ਜ਼ਿਆਦਾ ਇਸ ਦੇ ਵਿੱਚ ਲਾਭ ਮਿਲਣ ਦੀ ਉਮੀਦ ਜਿਹੜੀ ਹੈ ਦੱਸੀ ਜਾ ਰਹੀ ਹੈ।